Audio Jungle.
ਉਹ ਹੋਂਦ ਦੇ ਵਿੱਚ ਆਉਣ ਦਾ ਇੱਕ ਕਾਰਨ ਬਣਿਆ। ਸਾਡੇ ਮਿੱਤਰ, ਉਸ ਵੇਲੇ ਸਾਡੇ ਮਿੱਤਰ ਸਨ, ਜਿਸ ਵੇਲੇ ਇਹਨਾਂ ਦੇ ਪ੍ਰੋਬਲਮ ਆਈ, ਉਸ ਪ੍ਰੋਬਲਮ ਨੂੰ ਫੇਸ ਕੀਤਾ। ਸਾਡੇ ਭਾਬੀ ਜੀ ਨੇ ਸਾਰਿਆਂ ਨੂੰ ਫੋਨ ਕੀਤੇ। ਫੋਨ ਕਰਨੇ ਤੋਂ ਬਾਅਦ ਅਸੀਂ ਉਹਨਾਂ ਦਿਨਾਂ 'ਚ ਐਸਐਸਪੀ ਗੁਰਪ੍ਰੀਤ ਦਿਓ ਜੀ ਸੀ, ਅਸੀਂ ਉਹਨਾਂ ਨੂੰ ਕਿਹਾ ਵੀ ਆਹ ਸਾਡੇ ਨਾਲ ਧੱਕਾ ਹੋਇਆ। ਉਹਨਾਂ ਨੇ ਐਸਐਸਪੀ ਨਵਾਂ ਸ਼ਹਿਰ ਨੂੰ ਫੋਨ ਕੀਤਾ ਵੀ ਤੁਸੀਂ ਬੰਦਾ ਕਿੱਦਾਂ ਲੈ ਕੇ ਆਏ ਹੋ? ਉਹ ਕੋਈ ਗੱਲ ਛੋਟੀ ਜਿਹੀ ਸੀਗੀ, ਉਹਨਾਂ ਨੇ ਸ਼ੱਕ ਵਜੋਂ ਇਹਨਾਂ ਨੂੰ ਲੈ ਕੇ ਗਏ ਤੇ ਐਸਐਸਪੀ ਨਵਾਂ ਸ਼ਹਿਰ ਨੇ ਐਸਐਚਓ ਨੂੰ ਕਿਹਾ ਵੀ ਹੁਣੇ ਤੂੰ ਇਹਨੂੰ ਛੱਡ ਕੇ, ਰਾਤ ਦੇ 12 ਵਜੇ ਉਹ ਜੀਪ ਤੇ ਇਹਨਾਂ ਨੂੰ ਘਰ ਛੱਡਣਾ। ਉਸ ਜਿੱਤ ਤੋਂ ਬਾਅਦ ਅਸੀਂ ਆਪਣੇ ਆਪ ਨੂੰ ਬਹੁਤ ਖੁਸ਼ ਹੋਏ ਔਰ ਸਾਨੂੰ ਇੱਕ ਨਵਾਂ ਸੇਧ ਮਿਲੀ ਵੀ ਆਪਾਂ ਨੂੰ ਕੋਈ ਇੱਦਾਂ ਦੀ ਇੱਕ ਜਥੇਬੰਦੀ ਬਣਾਉਣੀ ਚਾਹੀਦੀ ਹੈ, ਜਿਹੜੀ ਪੱਤਰਕਾਰਾਂ ਤੇ ਇੱਦਾਂ ਦੀ ਪ੍ਰੋਬਲਮ ਆਉਂਦੀ ਹੈ ਤਾਂ ਉਹਨੂੰ ਆਪਾਂ ਫੇਸ ਕਰ ਸਕੀਏ, ਉਹਦਾ ਸਖਤੀ ਨਾਲ ਜਵਾਬ ਦੇ ਸਕੀਏ। ਊਧਮ ਸਿੰਘ ਪਾਰਕ ਦੇ ਵਿੱਚ ਅਗਲੇ ਦਿਨ ਅਸੀਂ ਮੀਟਿੰਗ ਕੀਤੀ ਹੈ। ਮੀਟਿੰਗ ਦੇ ਵਿੱਚ ਉਸ ਵੇਲੇ ਜਿਹੜੇ ਸੀਨੀਅਰ ਜਿਹੜੇ ਸੀਗੇ, ਸਵਰਗੀ ਚੌਧਰੀ ਸਗਲੀ ਰਾਮ ਜੀ, ਸਵਰਗੀ ਸ੍ਰੀ ਸੁਭਾਸ਼ ਸ਼ਰਮਾ ਜੀ, ਉਹਨਾਂ ਦੀ ਰਹਿਨੁਮਾਈ ਹੇਠ ਅਸੀਂ ਯੂਨੀਅਨ ਦੀ ਸਥਾਪਨਾ ਕੀਤੀ। ਇਹ ਪ੍ਰੋਬਲਮ ਹਰ ਕਿਸੇ ਪੱਤਰਕਾਰ ਤੇ ਆਉਂਦੀ ਹੈ ਤੇ ਜੇਕਰ ਉਹਦੇ ਪਿੱਛੇ ਕੋਈ ਜਥੇਬੰਦੀ ਕੋਈ ਹੋਊਗੀ ਤਾਂ ਉਹਨੂੰ ਡਰ ਨਹੀਂ ਹੋਊਗਾ, ਬੇਧੜਕ ਹੋ ਕੇ ਚੱਲੂਗਾ ਵੀ ਨਹੀਂ, ਇਹ ਮੇਰੇ ਪਿੱਛੇ ਇੱਕ 2000 ਆਦਮੀ ਦਾ ਕਾਫਲਾ ਮੇਰੇ ਪਿੱਛੇ।
ਸ਼ਾਮਲ ਹੋਏ ਪੱਤਰਕਾਰਾਂ, ਉਹਨਾਂ ਸਾਥੀਆਂ ਦਾ ਧੰਨਵਾਦ ਕਰਦੇ ਹਾਂ। ਅਸੀਂ ਪੱਤਰਕਾਰਤਾ ਦੇ ਵਿੱਚ ਚੱਲਦਿਆਂ ਹੋਇਆਂ ਪੱਤਰਕਾਰਾਂ ਨੂੰ ਕੀ ਮੁਸ਼ਕਲਾਂ ਆਉਂਦੀਆਂ ਨੇ, ਉਹਨਾਂ ਮੁਸ਼ਕਲਾਂ ਦਾ ਹੱਲ ਕਿਵੇਂ ਕਰਨਾ ਹੈ, ਜਥੇਬੰਦਕ ਏਕਤਾ ਨੂੰ ਕਿਵੇਂ ਮਜ਼ਬੂਤ ਕਰਨਾ ਹੈ। ਪਿਛਲੇ ਲੰਮੇ ਸਮੇਂ ਤੋਂ ਹੁਸ਼ਿਆਰਪੁਰ ਦੇ ਯੂਨਿਟ ਦੇ ਪ੍ਰਧਾਨ ਨੇ ਅਸਤੀਫਾ ਦੇ ਦਿੱਤਾ ਸੀ, ਉਹਨੂੰ ਅਸੀਂ ਪ੍ਰਵਾਨ ਕੀਤਾ। ਉਪਰੰਤ ਅਸੀਂ ਅੱਜ ਉਸ ਅਹੁਦੇ ਨੂੰ ਭਰਦਿਆਂ ਹੋਇਆਂ ਹਰਵਿੰਦਰ ਸਿੰਘ ਭੁੰਗਰ ਜੀ ਨੂੰ ਜ਼ਿਲ੍ਹਾ ਹੁਸ਼ਿਆਰਪੁਰ ਯੂਨਿਟ ਦਾ ਪ੍ਰਧਾਨ ਵੀ ਨਿਯੁਕਤ ਕੀਤਾ।
ਤੇ ਇਸ ਦੇ ਨਾਲ ਅਸੀਂ ਹੋਰ ਜਿਹੜੀਆਂ ਸਮੱਸਿਆਵਾਂ ਹੈਗੀਆਂ ਜਾਂ ਆਉਣ ਵਾਲੇ ਸਮੇਂ 'ਚ ਅਸੀਂ ਕੀ ਕੀ ਗਤੀਵਿਧੀਆਂ ਕਰਨੀਆਂ ਜਥੇਬੰਦੀ ਦੀਆਂ, ਉਹਨਾਂ ਦੇ ਉੱਤੇ ਵੀ ਵਿਚਾਰ ਚਰਚਾ। ਜਥੇਬੰਦੀ ਵੱਲੋਂ ਕਾਰਡ ਡਿਸਟਰੀਬਿਊਟ ਕੀਤੇ ਜਾਂਦੇ ਆ, ਉਹਨਾਂ ਵਾਸਤੇ ਵੀ ਪ੍ਰਵਾਨਗੀ ਲਈ ਹੈ ਤੇ ਅਸੀਂ ਉਹ ਜਲਦੀ ਕਾਰਡ ਜਿਹੜੇ ਬਣਾ ਕੇ ਹੈਗੇ ਆ, ਉਹ ਪੱਤਰਕਾਰਾਂ ਨੂੰ ਸਹਿਮਤੀ ਦੇ ਨਾਲ ਕਰਕੇ ਅਸੀਂ ਉਹ ਡਿਸਟਰੀਬਿਊਟ ਕਰਾਂਗੇ।
ਸਭ ਤੋਂ ਪਹਿਲਾਂ ਤਾਂ ਤੁਹਾਨੂੰ ਡਿਸਟ੍ਰਿਕਟ ਪ੍ਰਧਾਨ ਬਣਨ ਉੱਤੇ ਬਹੁਤ-ਬਹੁਤ ਵਧਾਈਆਂ। ਔਰ ਦੂਸਰੀ ਗੱਲ ਇਹ ਆ, ਜਿਸ ਤਰ੍ਹਾਂ ਅੱਜ ਸਾਰੇ ਆਪਣੇ ਪੱਤਰਕਾਰ ਭਾਈਚਾਰਾ ਇਕੱਠਾ ਹੋਇਆ ਔਰ ਤੁਹਾਨੂੰ ਜ਼ਿਲ੍ਹਾ ਪ੍ਰਧਾਨ ਨਿਯੁਕਤ ਕੀਤਾ ਗਿਆ, ਇਸ ਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਔਰ ਤੁਹਾਨੂੰ ਕੀ ਲੱਗ ਰਿਹਾ, ਕਿਸ ਤਰ੍ਹਾਂ ਲੱਗ ਰਿਹਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਮੂਹ ਪੱਤਰਕਾਰ ਭਾਈਚਾਰੇ ਦਾ ਬਹੁਤ ਬਹੁਤ ਧੰਨਵਾਦ ਕਰਦਾ, ਦੀ ਵਰਕਿੰਗ ਰਿਪੋਰਟਰ ਐਸੋਸੀਏਸ਼ਨ ਰਜਿਸਟਰਡ ਪੰਜਾਬ ਇੰਡੀਆ, ਜਿਨ੍ਹਾਂ ਨੇ ਅੱਜ ਮੈਨੂੰ ਬਹੁਤ ਹੀ ਨਿਮਾਣੇ ਗਰੀਬ ਆਦਮੀ ਨੂੰ ਡਿਸਟ੍ਰਿਕਟ ਇੰਚਾਰਜ, ਡਿਸਟ੍ਰਿਕਟ ਪ੍ਰਧਾਨ ਨਿਯੁਕਤ ਕੀਤਾ। ਮੈਂ ਸਾਰੇ ਸਮੂਹ ਪੱਤਰਕਾਰ ਭਾਈਚਾਰੇ ਦਾ ਅਤੇ ਸਮੂਹ ਅਹੁਦੇਦਾਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਮੈਂ ਪੂਰੀ ਤਨਦੇਹੀ ਨਾਲ ਜੋ ਵੀ ਮੈਨੂੰ ਅਹੁਦੇਦਾਰਾਂ ਨੇ ਸੇਵਾ ਲਗਾਈ ਹੈ, ਮੈਂ ਪੂਰੀ ਤਨਦੇਹੀ ਨਾਲ ਨਿਭਾਉਣ ਦੀ ਪੂਰੀ ਕੋਸ਼ਿਸ਼ ਕਰੂੰਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਔਰ ਛੋਟਾ ਜਿਹਾ ਸਵਾਲ ਆ, ਜਿਸ ਤਰ੍ਹਾਂ ਸਾਡੇ ਪੱਤਰਕਾਰ ਭਾਈਚਾਰੇ ਨੂੰ ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਆ, ਕੀ ਆਉਣ ਵਾਲੇ ਸਮੇਂ ਦੇ ਵਿੱਚ ਕੀ ਤੁਸੀਂ ਕੁਝ ਨਵਾਂ ਵੀ ਕਰਕੇ ਦਿਖਾਓਗੇ ਜੋ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਪੱਤਰਕਾਰ ਭਾਈਚਾਰੇ ਨੂੰ ਕੋਈ ਪ੍ਰੋਬਲਮ ਨਾ ਆਵੇ, ਕੋਈ ਮੁਸ਼ਕਲ ਨਾ ਆਵੇ?
ਜੋ ਵੀ ਡਿਸਟ੍ਰਿਕਟ ਹੁਸ਼ਿਆਰਪੁਰ ਵਿੱਚ ਜੋ ਵੀ ਪੱਤਰਕਾਰਾਂ ਨੂੰ ਕੋਈ ਵੀ ਸਮੱਸਿਆ ਆਊਗੀ, ਅਸੀਂ ਆਪਣੇ ਸੀਨੀਅਰ ਪੱਤਰਕਾਰਾਂ ਨਾਲ ਸਲਾਹ ਮਸ਼ਵਰਾ ਕਰਕੇ ਜੋ ਵੀ ਪੱਤਰਕਾਰਾਂ ਦੇ ਕੋਈ ਸਮੱਸਿਆ ਆਊਗੀ, ਉਹ ਪੂਰੀ ਹੱਲ ਕਰਨ ਦੀ ਪੂਰੀ ਕੋਸ਼ਿਸ਼ ਕਰਾਂਗੇ।